ਮੇਲੀ ਗੇਟ ਖੇਤਰ ਵਿੱਚ ਸਥਿਤ ਗਊਸ਼ਾਲਾ ਦੇ ਨੇੜੇ ਬਣਾਏ ਗਏ ਅਸਥਾਈ ਕੂੜੇ ਦੇ ਡੰਪ ਤੇ ਹੁਣ ਨਗਰ ਨਿਗਮ ਦੇ ਕਰਮਚਾਰੀ ਕੂੜਾ ਨਹੀਂ ਸੁੱਟ ਸਕਣਗੇ। ਇਹ ਹੁਕਮ ਸਥਾਈ ਲੋਕ ਅਦਾਲਤ ਕਪੂਰਥਲਾ ਵੱਲੋਂ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਕ੍ਰਿਸ਼ਨਾ ਗਊਸ਼ਾਲਾ ਬਾਹਰ ਕੂੜੇ ਦੇ ਡੰਪ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਨੂੰ ਲੈ ਕੇ ਮੁਹੱਲਾ ਵਾਸੀਆਂ ਵੱਲੋਂ ਮਾਣਯੋਗ ਕੋਰਟ ਦੇ ਵਿੱਚ ਇਸ ਨੂੰ ਰੋਕਣ ਦੇ ਲਈ ਅਪੀਲ ਲਗਾਈ ਗਈ ਸੀ, ਜਿਸ ਦਾ ਹੁਣ ਕੋਰਟ ਵੱਲੋਂ ਆਮ ਲੋਕਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦਿਆਂ ਸਟੇ ਲਗਾ ਦਿੱਤੀ ਗਈ ਹੈ। ਮੁਹੱਲਾ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ ਕਮਿਸ਼ਨਰ ਨੂੰ ਇਸ ਸੰਬੰਧੀ ਮੰਗ ਪੱਤਰ ਵੀ ਦਿੱਤਾ ਗਿਆ ਹੈ। ਕੂੜੇ ਦੇ ਡੰਪ ਨੂੰ ਜਲਦ ਚੱਕਣ ਦੀ ਅਪੀਲ ਕੀਤੀ ਗਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਰਨਾਂ ਬੁਲਾਰਿਆਂ ਅਤੇ ਸੰਜੀਵ ਕੁਮਾਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਡੰਪ ਤੇ ਖੜੇ ਆ ਕੂੜੇ ਦੇ?
ਇਹ ਮਾਮਲਾ ਜਿਹੜਾ ਜੀ, ਇਹ ਆਪਣੇ ਬਰਿੰਦਰ ਪਾਰਕ ਮੂਹਰੇ, ਗਊਸ਼ਾਲਾ ਦੇ ਮੂਹਰੇ ਇਹ ਜਿਹੜਾ ਕੂੜੇ ਦਾ ਡੰਪ ਆ, ਇਹਦੀ 7 ਮਹੀਨੇ ਤੋਂ ਕਮੇਟੀ ਲੜਾਈ ਲੜਦੀ ਪਈ ਸੀ ਮਾਨਨੀਯ ਅਦਾਲਤ ਵਿੱਚ, ਤੇ ਅਦਾਲਤ ਨੇ ਅੱਜ ਸਾਨੂੰ ਇਸ ਕੂੜੇ ਦੇ ਡੰਪ ਲਈ ਸਟੇਅ ਦਿੱਤਾ ਵਾ, ਤੇ ਇਹਦੀ ਕਾਪੀ ਅਸੀਂ ਕਮਿਸ਼ਨਰ ਮੈਡਮ ਨੂੰ ਵੀ ਦੇ ਆਂਦੀ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਡਿਮਾਂਡ ਆ ਵੀ ਸਾਰੇ ਇਲਾਕੇ ਵਿੱਚ ਇਹਦੇ ਕਰਕੇ ਕਈ ਬਿਮਾਰੀਆਂ ਫੈਲਦੀਆਂ ਵਾ, ਗਊਆਂ ਨੂੰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਵਾ, ਲੰਘਦੇ ਲੋਕਾਂ ਨੂੰ ਵੀ ਬਹੁਤ ਤਕਲੀਫ ਆਉਂਦੀ ਆ, ਵੀ ਪ੍ਰਸ਼ਾਸਨ ਇਸ ਕੋਰਟ ਦੇ ਆਰਡਰਾਂ ਦੇ ਉੱਤੇ ਕੋਈ ਇਹਨੂੰ ਅਮਲੀ ਜਾਮਾ ਪਹਿਨਾਵੇ ਤੇ ਇਹਦਾ ਕੋਈ ਹੱਲ ਕੱਢੇ।
ਕੁਮਾਰ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਗਊਸ਼ਾਲਾ ਦੇ ਬਾਹਰ ਇੱਧਰ ਖੜੇ ਆ ਡੰਪ ਤੇ?
ਇਹ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਆ। ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਦੇ ਸਾਹਮਣੇ ਇੱਕ ਕੂੜੇ ਦਾ ਡੰਪ ਆ, ਜਿਹਦੇ ਵਿੱਚ ਸਾਨੂੰ ਕੋਰਟ ਦੇ ਇੱਕ ਐਪਲੀਕੇਸ਼ਨ ਲਾਈ ਸੀ, ਜਿਹਦੇ ਵਿੱਚ ਸਟੇ ਮਿਲਿਆ। ਉਹ ਸਟੇ ਮਿਲਣ ਕਰਕੇ ਅਸੀਂ ਕਾਰਪੋਰੇਸ਼ਨ ਮੈਡਮ ਨੂੰ ਆਰਡਰ ਕਾਪੀ ਦਿੱਤੀ ਹੈ। ਅਸੀਂ ਮੈਡਮ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਇਹਦਾ ਹੱਲ ਕੀਤਾ ਜਾਵੇ, ਉਹ ਡੰਪ ਨੂੰ ਸਹੀ ਤਰੀਕੇ ਨਾਲ ਕੋਈ ਇਹਦਾ ਅਲਟੀਮੇਟ ਕੱਢ ਕੇ ਇਹਦਾ ਕੋਈ ਨਾ ਹੱਲ ਕੀਤਾ ਜਾਵੇ। ਅਸੀਂ ਮੈਡਮ ਨੂੰ ਅੱਜ ਐਪਲੀਕੇਸ਼ਨ ਦੇ ਕੇ ਆਏ ਹਾਂ।
ਮੇਲੀ ਗੇਟ ਖੇਤਰ ਵਿੱਚ ਸਥਿਤ ਗਊਸ਼ਾਲਾ ਦੇ ਨੇੜੇ ਬਣਾਏ ਗਏ ਅਸਥਾਈ ਕੂੜੇ ਦੇ ਡੰਪ ਤੇ ਹੁਣ ਨਗਰ ਨਿਗਮ ਦੇ ਕਰਮਚਾਰੀ ਕੂੜਾ ਨਹੀਂ ਸੁੱਟ ਸਕਣਗੇ। ਇਹ ਹੁਕਮ ਸਥਾਈ ਲੋਕ ਅਦਾਲਤ ਕਪੂਰਥਲਾ ਵੱਲੋਂ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਕ੍ਰਿਸ਼ਨਾ ਗਊਸ਼ਾਲਾ ਬਾਹਰ ਕੂੜੇ ਦੇ ਡੰਪ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਨੂੰ ਲੈ ਕੇ ਮੁਹੱਲਾ ਵਾਸੀਆਂ ਵੱਲੋਂ ਮਾਣਯੋਗ ਕੋਰਟ ਦੇ ਵਿੱਚ ਇਸ ਨੂੰ ਰੋਕਣ ਦੇ ਲਈ ਅਪੀਲ ਲਗਾਈ ਗਈ ਸੀ, ਜਿਸ ਦਾ ਹੁਣ ਕੋਰਟ ਵੱਲੋਂ ਆਮ ਲੋਕਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦਿਆਂ ਸਟੇ ਲਗਾ ਦਿੱਤੀ ਗਈ ਹੈ। ਮੁਹੱਲਾ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ ਕਮਿਸ਼ਨਰ ਨੂੰ ਇਸ ਸੰਬੰਧੀ ਮੰਗ ਪੱਤਰ ਵੀ ਦਿੱਤਾ ਗਿਆ ਹੈ। ਕੂੜੇ ਦੇ ਡੰਪ ਨੂੰ ਜਲਦ ਚੱਕਣ ਦੀ ਅਪੀਲ ਕੀਤੀ ਗਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਰਨਾਂ ਬੁਲਾਰਿਆਂ ਅਤੇ ਸੰਜੀਵ ਕੁਮਾਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਡੰਪ ਤੇ ਖੜੇ ਆ ਕੂੜੇ ਦੇ?
ਇਹ ਮਾਮਲਾ ਜਿਹੜਾ ਜੀ, ਇਹ ਆਪਣੇ ਬਰਿੰਦਰ ਪਾਰਕ ਮੂਹਰੇ, ਗਊਸ਼ਾਲਾ ਦੇ ਮੂਹਰੇ ਇਹ ਜਿਹੜਾ ਕੂੜੇ ਦਾ ਡੰਪ ਆ, ਇਹਦੀ 7 ਮਹੀਨੇ ਤੋਂ ਕਮੇਟੀ ਲੜਾਈ ਲੜਦੀ ਪਈ ਸੀ ਮਾਨਨੀਯ ਅਦਾਲਤ ਵਿੱਚ, ਤੇ ਅਦਾਲਤ ਨੇ ਅੱਜ ਸਾਨੂੰ ਇਸ ਕੂੜੇ ਦੇ ਡੰਪ ਲਈ ਸਟੇਅ ਦਿੱਤਾ ਵਾ, ਤੇ ਇਹਦੀ ਕਾਪੀ ਅਸੀਂ ਕਮਿਸ਼ਨਰ ਮੈਡਮ ਨੂੰ ਵੀ ਦੇ ਆਂਦੀ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਡਿਮਾਂਡ ਆ ਵੀ ਸਾਰੇ ਇਲਾਕੇ ਵਿੱਚ ਇਹਦੇ ਕਰਕੇ ਕਈ ਬਿਮਾਰੀਆਂ ਫੈਲਦੀਆਂ ਵਾ, ਗਊਆਂ ਨੂੰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਵਾ, ਲੰਘਦੇ ਲੋਕਾਂ ਨੂੰ ਵੀ ਬਹੁਤ ਤਕਲੀਫ ਆਉਂਦੀ ਆ, ਵੀ ਪ੍ਰਸ਼ਾਸਨ ਇਸ ਕੋਰਟ ਦੇ ਆਰਡਰਾਂ ਦੇ ਉੱਤੇ ਕੋਈ ਇਹਨੂੰ ਅਮਲੀ ਜਾਮਾ ਪਹਿਨਾਵੇ ਤੇ ਇਹਦਾ ਕੋਈ ਹੱਲ ਕੱਢੇ।
ਕੁਮਾਰ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਗਊਸ਼ਾਲਾ ਦੇ ਬਾਹਰ ਇੱਧਰ ਖੜੇ ਆ ਡੰਪ ਤੇ?
ਇਹ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਆ। ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਦੇ ਸਾਹਮਣੇ ਇੱਕ ਕੂੜੇ ਦਾ ਡੰਪ ਆ, ਜਿਹਦੇ ਵਿੱਚ ਸਾਨੂੰ ਕੋਰਟ ਦੇ ਇੱਕ ਐਪਲੀਕੇਸ਼ਨ ਲਾਈ ਸੀ, ਜਿਹਦੇ ਵਿੱਚ ਸਟੇ ਮਿਲਿਆ। ਉਹ ਸਟੇ ਮਿਲਣ ਕਰਕੇ ਅਸੀਂ ਕਾਰਪੋਰੇਸ਼ਨ ਮੈਡਮ ਨੂੰ ਆਰਡਰ ਕਾਪੀ ਦਿੱਤੀ ਹੈ। ਅਸੀਂ ਮੈਡਮ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਇਹਦਾ ਹੱਲ ਕੀਤਾ ਜਾਵੇ, ਉਹ ਡੰਪ ਨੂੰ ਸਹੀ ਤਰੀਕੇ ਨਾਲ ਕੋਈ ਇਹਦਾ ਅਲਟੀਮੇਟ ਕੱਢ ਕੇ ਇਹਦਾ ਕੋਈ ਨਾ ਹੱਲ ਕੀਤਾ ਜਾਵੇ। ਅਸੀਂ ਮੈਡਮ ਨੂੰ ਅੱਜ ਐਪਲੀਕੇਸ਼ਨ ਦੇ ਕੇ ਆਏ ਹਾਂ।